ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਵੱਡੀਆਂ ਭੈਣਾਂ ਮਾਵਾਂ ਵਰਗੀਆਂ ਹੁੰਦੀਆਂ ਨੇ। ਆਪਣੇ ਨਿੱਕੇ ਭਰਾ ਨੂੰ ਲੈ ਕੇ ਭੈਣਾਂ ਦੀਆਂ ਅੱਖਾਂ 'ਚ ਰੀਝਾਂ ਹੀ ਤੈਰਦੀਆਂ ਰਹਿੰਦੀਆਂ ਨੇ। ਮੈਂ ਆਪ ਵੱਡੀ ਭੈਣ ਜਾਣਦੀ ਹਾਂ, ਉਹਨਾਂ ਦੇ ਹਮੇਸ਼ਾ ਭਰਾਵਾਂ ਲਈ ਅਰਦਾਸ ਨੂੰ ਹੱਥ ਉੱਠਦੇ ਨੇ। ਮਾਂ ਦੇ ਨਾ ਹੁੰਦਿਆਂ ਕਈ ਵੱਡੀਆਂ ਭੈਣਾਂ ਨੂੰ ਮੈਂ ਮਾਵਾਂ ਵਾਂਗ ਭਰਾ ਪਾਲਦੇ ਵੇਖਿਆ। ਇਹਨਾਂ ਰਿਸ਼ਤਿਆਂ ਦੀ ਬਣਤਰ ਬਹੁਤ ਬਹੁਤ ਖੂਬਸੂਰਤ ਹੁੰਦੀ ਹੈ, ਬਸ਼ਰਤੇ ਇਹਨਾਂ ਨੂੰ ਖੂਬਸੂਰਤੀ ਨਾਲ ਨਿਭਾਇਆ ਜਾਏ। ਪਰ Ludhiana ਦੀ ਇਸ ਉੱਨੀ ਸਾਲਾ ਭੈਣ ਰੇਨੂ ਕਨੌਜੀਆ ਨੇ ਆਪਣੇ ਭਰਾ ਅੰਸ਼ ਨਾਲ ਜੋ ਕੀਤਾ, ਇਹ ਵੇਖ ਕੇ ਤਾਂ ਉਹ ਸਾਰੀਆਂ ਗੱਲਾਂ ਮੇਰੀਆਂ ਗਲਤ ਲੱਗਣੀਆਂ ਸ਼ੁਰੂ ਹੋ ਜਾਣਗੀਆਂ ਜਾਂ ਜਾਂਦੀਆਂ ਨੇ ਜੋ ਮੈਂ ਉੱਪਰ ਕਹੀਆਂ ਵੱਡੀਆਂ ਭੈਣਾਂ ਬਾਰੇ, ਆਪਣੇ ਵਰਗੀਆਂ ਭੈਣਾਂ ਬਾਰੇ। ਇਹਨੇ ਜੋ ਕੀਤਾ ਨਾ ਆਪਣੇ ਨਿੱਕੇ ਭਰਾ ਨਾਲ, ਉਹ ਰੂਹ ਕੰਬਾ ਜਾਂਦਾ ਹੈ। ਤੇ ਭਰਾ ਵੀ ਕਿੰਨਾ ਕਿ ਅਜੇ ਪੂਰੇ ਪੰਜ ਸਾਲ ਵੀ ਨਹੀਂ ਸੀ ਹੋਏ ਉਹਨੂੰ ਇਸ ਦੁਨੀਆ 'ਚ ਆਇਆ। ਇਹ ਭੈਣ ਪਹਿਲਾਂ ਆਪਣੇ ਭਰਾ ਨਾਲ ਇੱਕ ਕਾਰਾ ਕਰਦੀ ਆ, ਵੱਡਾ ਕਾਰਾ, ਤੇ ਫਿਰ ਐਡੀ ਸਮਾਰਟ ਪਲਾਨਿੰਗ ਕਰਦੀ ਹੈ ਕਿ ਪੁਲਿਸ ਦੀ ਇਨਵੈਸਟੀਗੇਸ਼ਨ ਨੂੰ ਵੀ ਭਟਕਾਉਣ 'ਚ ਕਾਮਯਾਬ ਹੋ ਜਾਂਦੀ ਜੇ ਪੁਲਿਸ ਇਹਦੇ ਲੈਵਲ ਦੀ ਸਮਾਰਟਨੈਸ ਨਾ ਵਰਤਦੀ। ਪਰ ਇਹਨੇ ਜੋ ਇਹ ਕਾਰਾ ਕੀਤਾ ਹੁੰਦਾ ਹੈ ਆਪਣੇ ਛੋਟੇ ਜਿਹੇ ਭਰਾ ਦੇ ਨਾਲ, ਉਸ ਦਾ ਕਾਰਨ ਤਾਂ ਐਡਾ ਹੈਰਾਨ ਕਰਨ ਵਾਲਾ ਹੁੰਦਾ ਹੈ ਕਿ ਪੁੱਛੋ ਨਾ, ਸਭ ਦੰਗ ਰਹਿ ਜਾਂਦੇ ਨੇ। Ludhiana 'ਚ ਪੈਂਦਾ ਹੈ ਇੱਕ ਇਲਾਕਾ ਅਮਰਜੀਤ ਕਾਲੋਨੀ। ਇੱਥੇ ਗਣੇਸ਼ ਦਾ ਪਰਿਵਾਰ ਰਹਿੰਦਾ ਸੀ, ਉਸ ਦੀ ਘਰਵਾਲੀ ਤੇ ਦੋ ਜਵਾਕ। ਆਪ ਉਹ ਦਿਹਾੜੀ ਕਰਕੇ ਪਰਿਵਾਰ ਚਲਾਉਂਦਾ ਸੀ। ਧੀ ਉੱਨੀ ਸਾਲਾਂ ਦੀ ਰੇਨੂ ਤੇ ਪੁੱਤ ਅੰਸ਼ ਚਾਰ ਸਾਲਾਂ ਦਾ। ਇਹਨਾਂ ਦੇ ਪਰਿਵਾਰ 'ਚ ਉਦਾਂ ਕੋਈ ਦਿੱਕਤ ਨਹੀਂ ਸੀ, ਤੰਗੀ ਨਹੀਂ ਸੀ, ਖੁਸ਼ ਸਨ ਸਾਰੇ। ਪਰਿਵਾਰ 'ਚ ਪਿਆਰ ਵੀ ਸੀ ਤੇ ਬਰਕਤਾਂ ਵੀ, ਪਰ ਸਭ ਕੁਝ ਬਦਲਣ ਵਾਲਾ ਸੀ। ਛੇ ਅਕਤੂਬਰ ਦੋ ਹਜ਼ਾਰ ਅਠਾਰਾਂ, ਗਣੇਸ਼ ਜਲਦੀ 'ਚ ਸੀ, ਉਹਨੇ ਆਪਣੇ ਕੰਮ ਤੇ ਪਹੁੰਚਣਾ ਸੀ। ਉਹ ਫਟਾਫਟ ਤਿਆਰ ਹੋ ਰਿਹਾ ਸੀ। ਗਣੇਸ਼ ਦੀ ਘਰਵਾਲੀ ਵੀ ਰੈਡੀ ਹੋ ਰਹੀ ਸੀ ਕਿਉਂਕਿ ਉਹਨੇ ਵੀ ਜ਼ਰੂਰੀ ਕੰਮ ਜਾਣਾ ਸੀ। ਉਹਨੇ ਹਸਪਤਾਲ ਪਹੁੰਚਣਾ ਸੀ ਛੇਤੀ, ਕਿਉਂਕਿ ਉਹਨਾਂ ਦਾ ਕੋਈ ਰਿਸ਼ਤੇਦਾਰ ਉੱਥੇ ਐਡਮਿਟ ਸੀ ਤੇ ਉਹਨੇ ਉਹਨੂੰ ਮਿਲਣ ਪਹੁੰਚਣਾ ਸੀ। ਅਜੇ ਉਹ ਨਿਕਲਣ ਹੀ ਲੱਗੀ ਸੀ ਹਸਪਤਾਲ ਨੂੰ ਕਿ ਅੰਸ਼ ਜ਼ਿੱਦ ਕਰਨ ਲੱਗਿਆ ਕਿ ਮੰਮੀ, ਮੈਂ ਵੀ ਤੁਹਾਡੇ ਨਾਲ ਜਾਣਾ ਹੈ। ਉਹ ਜ਼ੋਰ-ਜ਼ੋਰ ਦੀ ਰੋਂਦਾ ਹੈ, ਮੰਮੀ ਦੀ ਚੁੰਨੀ ਫੜ ਲੈਂਦਾ ਹੈ। ਉਹਨੂੰ ਸਮਝਾਉਂਦੀ ਹੈ ਮਾਂ, ਗੋਦੀ ਚੱਕਦੀ ਹੈ ਤੇ ਕਹਿੰਦੀ ਹੈ ਵੀ ਬੇਟਾ, ਉੱਥੇ ਤਾਂ ਡਾਕਟਰ ਸੂਈ ਲਗਾ ਦੇਗਾ ਤੈਨੂੰ, ਘਰ ਦੀਦੀ ਕੋਲ ਰਹਿ। ਪਰ ਉਹ ਜ਼ਿੱਦ ਤੇ ਅੜਿਆ ਹੁੰਦਾ ਹੈ। ਇੰਨੇ ਨੂੰ ਭੈਣ ਰੇਨੂ ਆ ਕੇ ਕਹਿੰਦੀ ਆ ਕਿ ਚੱਲ ਅੰਸ਼, ਤੂੰ ਮੇਰੇ ਨਾਲ ਚੱਲ, ਤੈਨੂੰ ਟੌਫੀਆਂ ਲੈ ਕੇ ਦਊਂ। ਇਹ ਸੁਣ ਕੇ ਉਹ ਚੁੱਪ ਹੋ ਜਾਂਦਾ ਹੈ, ਰੁਕ ਜਾਂਦਾ ਹੈ ਤੇ ਫਿਰ ਮਾਪਿਓ ਆਪਣੇ ਆਪਣੇ ਕੰਮ ਨੂੰ ਚਲੇ ਜਾਂਦੇ ਤੇ ਇਹ ਭੈਣ ਨਾਲ ਚਲਾ ਜਾਂਦਾ ਹੈ ਟੌਫੀਆਂ ਲੈਣ। ਵਾਪਸ ਘਰ ਨੂੰ ਆਉਂਦਾ ਹੈ ਤਾਂ ਬਾਹਰ ਜਵਾਕ ਖੇਡ ਰਹੇ ਹੁੰਦੇ ਆ। ਇਹ ਕਹਿੰਦਾ, ਮੈਂ ਵੀ ਖੇਡਣਾ ਦੀਦੀ। ਉਹ ਵੀ ਉਹਨਾਂ ਨਾਲ ਖੇਡਣ ਲੱਗਦਾ ਘਰ ਦੇ ਬਾਹਰ ਹੀ। ਰੇਨੂ ਆਪ ਘਰ ਦੇ ਅੰਦਰ ਚਲੀ ਜਾਂਦੀ ਹੈ। ਸ਼ਾਮ ਹੋ ਜਾਂਦੀ ਹੈ, ਮਾਂ ਘਰੇ ਆਉਂਦੀ ਆ, ਪੁੱਛਦੀ ਆ ਕਿ ਅੰਸ਼ ਕਿੱਥੇ ਆ। ਸਵੇਰੇ ਅੱਠ ਨੌਂ ਵਜੇ ਉਹ ਟੌਫੀਆਂ ਲੈ ਕੇ ਆਇਆ ਸੀ, ਤੁਹਾਨੂੰ ਦੱਸਿਆ ਸੀ ਭੈਣ ਨਾਲ ਸਵੇਰੇ, ਤੇ ਫਿਰ ਖੇਡਣ ਚਲਾ ਗਿਆ ਸੀ, ਪਰ ਅਜੇ ਤੱਕ ਉਹ ਘਰੇ ਨਹੀਂ ਆਇਆ ਸੀ। ਰੇਨੂ ਕਹਿੰਦੀ ਆ ਵੀ ਬਾਹਰ ਹੀ ਖੇਡ ਰਿਹਾ ਉਹ।
ਮਾਂ ਕਹਿੰਦੀ ਆ ਕਿ ਬਾਹਰੋਂ ਤੇ ਆਈ ਆ ਮੈਂ, ਬਾਹਰ ਕੋਈ ਬੱਚਾ ਹੈ ਹੀ ਨਹੀਂ, ਕੋਈ ਨਹੀਂ ਖੇਡ ਰਿਹਾ ਉੱਥੇ। ਹੁਣ ਟੈਨਸ਼ਨ ਮੱਚ ਜਾਂਦੀ ਹੈ। ਦੋਵੇਂ ਮਾਂ ਤੇ ਧੀ ਗਲੀ 'ਚ ਦੇਖਦੀਆਂ ਨੇ, ਦੂਰ ਤੱਕ ਜਾ ਕੇ ਦੇਖਦੀਆਂ ਨੇ, ਅੰਸ਼ ਕਿਤੇ ਮਿਲਦਾ ਨਹੀਂ। ਫਿਰ ਇਹ ਗਣੇਸ਼ ਨੂੰ ਫੋਨ ਕਰਦੀਆਂ ਨੇ, ਉਹ ਵੀ ਆ ਜਾਂਦਾ ਹੈ। ਉਹ ਵੀ ਇਹਨਾਂ ਨਾਲ ਅੰਸ਼ ਨੂੰ ਲੱਭਣਾ ਦੁਬਾਰਾ ਤੋਂ ਸ਼ੁਰੂ ਕਰਦਾ ਹੈ, ਉਹ ਮਿਲਦਾ ਨਹੀਂ। ਗੁਆਂਢੀ ਵੀ ਨਾਲ ਰਲ ਕੇ ਲੱਭਦੇ ਨੇ, ਪਰ ਗੱਲ ਨਹੀਂ ਬਣਦੀ। ਹੁਣ ਫੇਰ ਰਾਤ ਹੋ ਜਾਂਦੀ ਹੈ। ਕਾਲਜਾ ਠਰ ਰਿਹਾ ਹੁੰਦਾ ਹੈ ਕਿ ਇਸ ਵਕਤ ਤੇ ਮਾਸੂਮ ਕਿੱਥੇ ਹੋਣਾ, ਕਿਤੇ ਕਿਸੇ ਨੇ ਕੁਝ ਬੁਰਾ ਤੇ ਨਹੀਂ ਕਰਤਾ ਉਸ ਨਾਲ। ਇਹ ਥਾਟਸ ਡਰਾ ਰਹੇ ਹੁੰਦੇ ਨੇ। ਸੋ ਪੁਲਿਸ ਕੋਲ ਜਾਂਦੇ ਨੇ, ਪੁਲਿਸ ਸਟੇਸ਼ਨ ਟਿੱਬਾ, ਤੇ ਉੱਥੇ ਮਿਸਿੰਗ ਰਿਪੋਰਟ ਲਿਖਾਈ ਜਾਂਦੀ ਹੈ। ਪੁਲਿਸ ਹਰ ਗੱਲ ਪੁੱਛਦੀ ਹੈ ਇਹਨਾਂ ਤੋਂ ਕਿ ਲਾਸਟ ਕਿਸ ਕੋਲ ਸੀ ਉਹ, ਕਿੰਨੇ ਵੇਖਿਆ ਸੀ, ਕਦੋਂ ਪਤਾ ਲੱਗਿਆ ਕਿ ਉਹ ਗਾਇਬ ਸੀ, ਸਭ ਪੁੱਛਦੀ ਹੈ। ਉਸ ਦੀ ਫੋਟੋ ਲੈ ਕੇ ਉਸ ਦੀ ਭਾਲ ਸ਼ੁਰੂ ਕਰਦੀ ਹੈ ਰਾਤ ਨੂੰ ਹੀ, ਪਰ ਪੁਲਿਸ ਨੂੰ ਵੀ ਕਿਤੋਂ ਕੋਈ ਸੂਹ ਨਹੀਂ ਮਿਲਦੀ ਉਸ ਦੀ। ਛੇ ਦਾ ਪੂਰਾ ਦਿਨ ਤੇ ਰਾਤ ਲੰਘ ਚੁੱਕੇ ਹੁੰਦੇ ਨੇ। ਹੁਣ ਸੱਤ ਅਕਤੂਬਰ ਹੋ ਚੁੱਕੀ ਹੁੰਦੀ ਹੈ। ਪੂਰੀ ਰਾਤ ਮੁੰਡੇ ਨੂੰ ਲੱਭ ਕੇ ਜਦੋਂ ਇਹ ਸਵੇਰੇ ਆਪਣੇ ਘਰ ਪਹੁੰਚਦੇ ਆ ਤੇ ਗੇਟ ਦੇ ਬਾਹਰ ਇਹਨਾਂ ਨੂੰ ਇੱਕ ਬੋਰੀ ਪਈ ਨਜ਼ਰ ਆਉਂਦੀ ਹੈ। ਇਹ ਬੋਰੀ ਨੂੰ ਖੋਲ ਕੇ ਵੇਖਦੇ ਨੇ ਤੇ ਜਦੋਂ ਉਹ ਬੋਰੀ ਖੁੱਲਦੀ ਆ ਤਾਂ ਇਹ ਸੁੰਨ ਹੋ ਜਾਂਦੇ ਨੇ। ਇਸ ਬੋਰੀ 'ਚ ਅੰਸ਼ ਹੁੰਦਾ ਹੈ, ਬਲਕਿ ਅੰਸ਼ ਨਹੀਂ, ਅੰਸ਼ ਦੀ ਲਾਸ਼ ਹੁੰਦੀ ਹੈ। ਇੱਥੇ ਚੀਕ ਚਿਹਾੜਾ ਮਚ ਜਾਂਦਾ ਹੈ। ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਹੈ। ਪੁਲਿਸ ਦੇਖਦੀ ਆ ਕਿ ਅੰਸ਼ ਦੀ ਮ੍ਰਿਤਕ ਦੇਹ ਤੇ ਕੋਈ ਕੱਪੜਾ ਨਹੀਂ ਹੁੰਦਾ। ਇਹਨੂੰ ਵੇਖ ਕੇ ਸਭ ਦਾ ਸ਼ੱਕ ਜਾਂਦਾ ਹੈ ਕਿ ਸ਼ਾਇਦ ਅੰਸ਼ ਦੇ ਨਾਲ ਕਿਸੇ ਨੇ ਗਲਤ ਕੰਮ ਕੀਤਾ ਹੈ। ਬਾਡੀ ਨੂੰ ਲੈ ਕੇ ਜਾਂਚ ਲਈ ਭੇਜ ਦਿੱਤਾ ਜਾਂਦਾ ਹੈ। ਹੁਣ ਇਹ ਮਾਮਲਾ ਇੱਕ ਮਿਸਿੰਗ ਕੰਪਲੇਂਟ ਦਾ ਨਹੀਂ ਰਹਿ ਗਿਆ ਹੁੰਦਾ, ਹੁਣ ਤਾਂ ਇਹ ਕਤਲ ਕੇਸ ਬਣ ਚੁੱਕਿਆ ਹੁੰਦਾ ਹੈ। ਸੋ ਪੁਲਿਸ ਹੁਣ ਇੱਕ ਵਾਰ ਫਿਰ ਤੋਂ ਬਿਆਨ ਲੈਂਦੀ ਆ ਸਾਰੇ ਟੱਬਰ ਦੇ, ਸਪੈਸ਼ਲੀ ਰੇਣੂ ਦੇ, ਕਿਉਂਕਿ ਉਹੀ ਉਸ ਵਕਤ ਉਸ ਕੋਲ ਹੁੰਦੀ ਆ। ਉਹ ਆਹੀ ਦੱਸਦੀ ਆ ਕਿ ਸਵੇਰੇ ਟੌਫੀਆਂ ਦਵਾਈਆਂ ਸੀ, ਫਿਰ ਇਹ ਬਾਹਰ ਬੱਚਿਆਂ ਨਾਲ ਖੇਡ ਰਿਹਾ ਸੀ, ਉਸ ਤੋਂ ਬਾਅਦ ਮੈਨੂੰ ਕੋਈ ਆਈਡੀਆ ਨਹੀਂ, ਮੈਨੂੰ ਨਹੀਂ ਪਤਾ। ਹੁਣ ਇਸ ਨਿਆਣੀ ਉਮਰ ਦਾ ਬੱਚਾ ਸਵੇਰ ਤੋਂ ਸ਼ਾਮ ਤੱਕ ਘਰ ਦੇ ਬਾਹਰ ਹੋਵੇ ਤੇ ਭੈਣ ਨੇ ਘਰ ਦਾ ਦਰਵਾਜ਼ਾ ਖੋਲ ਕੇ ਇੱਕ ਵਾਰ ਉਸ ਨੂੰ ਵੇਖਿਆ ਵੀ ਨਾ ਹੋਵੇ, ਚੈੱਕ ਵੀ ਨਾ ਕੀਤਾ ਹੋਵੇ, ਉਹਨੂੰ ਰੋਟੀ ਪਾਣੀ ਵੀ ਨਾ ਦਿੱਤਾ ਹੋਵੇ, ਇਹ ਗੱਲ ਪੁਲਿਸ ਦੇ ਦਿਮਾਗ 'ਚ ਆਉਂਦੀ ਹੈ। ਜਿੰਨੀ ਦੇਰ 'ਚ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੁੰਦੀ ਹੈ, ਉਸ ਵਕਤ ਤੱਕ ਜਾਂਚ ਰਿਪੋਰਟ ਵੀ ਆ ਜਾਂਦੀ ਹੈ, ਜਿਸ 'ਚ ਇਹ ਆਉਂਦਾ ਹੈ ਕਿ ਅੰਸ਼ ਨੂੰ ਖਤਮ ਗਲ ਦਬਾ ਕੇ ਕੀਤਾ ਗਿਆ ਹੈ ਤੇ ਉਸ ਦਾ ਗਲ ਲੈਫਟ ਹੈਂਡ ਯਾਨੀ ਖੱਬੇ ਹੱਥ ਨਾਲ ਦਬਾਇਆ ਗਿਆ ਹੈ, ਜਿਸਨੇ ਵੀ ਦਬਾਇਆ। ਪੁਲਿਸ ਇੱਕ ਵਾਰੀ ਫਿਰ ਤੋਂ ਇਸ ਟੱਬਰ ਦੇ ਘਰੇ ਪਹੁੰਚਦੀ ਹੈ, ਉੱਥੇ ਪੁੱਛਗਿੱਛ ਜਾਰੀ ਹੁੰਦੀ ਹੈ। ਗੱਲਾਂ 'ਚੋਂ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਹੈ ਕਿ ਰੇਨੂ ਲੈਫਟੀ ਹੈ, ਯਾਨੀ ਇਹ ਖੱਬੇ ਹੱਥ ਨਾਲ ਆਪਣੇ ਮੋਸਟਲੀ ਕੰਮ ਕਰਦੀ ਹੈ, ਤੇ ਇੱਕੋ ਦਮ ਪੁਲਿਸ ਦਾ ਸ਼ੱਕ ਰੇਣੂ ਵੱਲ ਨੂੰ ਹੋਰ ਮਜ਼ਬੂਤ ਹੁੰਦਾ ਜਾਂਦਾ ਹੈ, ਪਰ ਅਜੇ ਵੀ ਪੱਕਾ ਸਬੂਤ ਕੋਈ ਨਹੀਂ ਹੁੰਦਾ। ਨਾਲ ਨਾਲ ਪੁਲਿਸ ਘਰ ਦੀ ਜਾਂਚ ਵੀ ਕਰਦੀ ਹੁੰਦੀ ਹੈ। ਘਰ 'ਚ ਚਾਰ ਸਰਕਾਰੀ ਅੰਨ ਵਾਲੀਆਂ ਬੋਰੀਆਂ ਪਈਆਂ ਹੁੰਦੀਆਂ ਨੇ ਪਿਛਲੇ ਕਮਰੇ 'ਚ ਤੇ ਅੰਸ਼ ਦੀ ਲਾਸ਼ ਵੀ ਇਦਾਂ ਦੀ ਹੀ ਇੱਕ ਬੋਰੀ 'ਚੋਂ ਮਿਲਦੀ ਹੈ। ਪੁਲਿਸ ਗਣੇਸ਼ ਨੂੰ ਪੁੱਛਦੀ ਆ ਕਿ ਤੁਹਾਡੇ ਘਰ ਟੋਟਲ ਕਿੰਨੀਆਂ ਬੋਰੀਆਂ ਸਨ ਕੱਲ ਤੱਕ? ਉਹ ਕਹਿੰਦਾ ਹੈ ਪੰਜ, ਪਰ ਹੁਣ ਇਹ ਬੋਰੀਆਂ ਚਾਰ ਹੀ ਹੁੰਦੀਆਂ ਨੇ।
ਹੁਣ ਪੁਲਿਸ ਦੀ ਡਾਇਰੈਕਸ਼ਨ ਬਿਲਕੁਲ ਸਹੀ ਹੁੰਦੀ ਹੈ। ਉਹ ਫਿਰ ਰੇਣੂ ਤੋਂ ਕੁਐਸਚਨਿੰਗ ਕਰਦੇ ਨੇ ਘਰਦਿਆਂ ਦੇ ਸਾਹਮਣੇ ਤੇ ਇਸ ਵਾਰ ਹੁੰਦੀ ਆ ਸਖਤੀ। ਜ਼ਿਆਦਾ ਵਕਤ ਨਹੀਂ ਲੱਗਦਾ ਸੱਚ ਸਾਹਮਣੇ ਆਉਣ ਨੂੰ। ਰੇਣੂ ਅਲੈਜਡਲੀ ਕਨਫੈਸ ਕਰਦੀ ਆ ਕਿ ਮੈਂ ਹੀ ਮਾਰਿਆ ਆਪਣੇ ਭਰਾ ਨੂੰ। ਰੇਣੂ ਜਦੋਂ ਇਹ ਕਬੂਲ ਕਰਦੀ ਆ ਤਾਂ ਸਾਰੇ ਉਸਦੇ ਮੂੰਹ ਵੱਲ ਵੇਖਦੇ ਰਹਿ ਜਾਂਦੇ ਨੇ। ਉਹ ਅਗਲਾ ਸਵਾਲ ਇਹ ਕਰਦੇ ਨੇ ਕਿ ਉਹਨੇ ਇਦਾਂ ਕਿਉਂ ਕੀਤਾ ਇੱਕ ਮਾਸੂਮ ਨਾਲ, ਇਸ ਦਾ ਕੀ ਵੈਰ? ਹੁਣ ਉਹ ਦੱਸਦੀ ਹੈ ਕਿ ਅੰਸ਼ ਹਮੇਸ਼ਾ ਉਹਨੂੰ ਚਿਪਕਿਆ ਰਹਿੰਦਾ ਸੀ। ਉਹ ਕਿਤੇ ਵੀ ਜਾਂਦੀ ਸੀ, ਉਹ ਦੀਦੀ ਦੀਦੀ ਕਰਦਿਆਂ ਉਸਦੇ ਪਿੱਛੇ ਆ ਜਾਂਦਾ ਸੀ। ਉਸ ਦਾ ਖਾਣਾ ਪੀਣਾ ਸੌਣਾ ਉਸਨੇ ਔਖਾ ਕਰ ਰੱਖਿਆ ਸੀ। ਰੇਣੂ ਦਾ ਇੱਕ ਬॉयਫ੍ਰੈਂਡ ਵੀ ਸੀ, ਉਸ ਨਾਲ ਵੀ ਇਸਨੇ ਗੱਲ ਕਰਨੀ ਔਖੀ ਕੀਤੀ ਪਈ ਸੀ। ਇਹ ਪੂਰੀ ਅਟੈਂਸ਼ਨ ਮੰਗਦਾ ਸੀ। ਉਹ ਕਹਿੰਦੀ ਹੈ ਕਿ ਇਸ ਕਰਕੇ ਮੈਂ ਉਸ ਨਾਲ ਮਿਲ ਵੀ ਨਹੀਂ ਪਾਉਂਦੀ ਸੀ। ਉਹ ਇਹ ਵੀ ਕਹਿੰਦੀ ਹੈ ਵੀ ਮੈਂ ਮਾਂ ਥੋੜੀ ਸੀ, ਭੈਣ ਸੀ, ਪਰ ਉਹ ਮੇਰੇ ਪਿੱਛੇ ਹੀ ਜ਼ਿਆਦਾ ਰਹਿੰਦਾ ਸੀ ਤੇ ਜਦੋਂ ਉਹਨੇ ਮੇਰੇ ਤੇ ਬॉयਫ੍ਰੈਂਡ ਦੀਆਂ ਗੱਲਾਂ ਸੁਣ ਲਈਆਂ ਸਨ ਤਾਂ ਕਹਿੰਦਾ ਸੀ ਮੈਂ ਮੰਮੀ ਪਾਪਾ ਨੂੰ ਦੱਸੂਗਾ। ਹਾਲਾਂਕਿ ਇੱਕ ਏਡੇ ਛੋਟੇ ਜਵਾਕ ਨੂੰ ਕੀ ਸਮਝ ਹੋਊ ਇਸ ਸਭ ਦੀ, ਮੇਰੀ ਸਮਝ ਤੋਂ ਬਾਹਰ ਆ। ਸੋ ਰੇਣੂ ਕਹਿੰਦੀ ਮੈਂ ਇਸ ਤੋਂ ਤੰਗ ਆ ਚੁੱਕੀ ਸੀ ਪੂਰੀ ਤਰ੍ਹਾਂ, ਮੇਰੀ ਜ਼ਿੰਦਗੀ ਔਖੀ ਕੀਤੀ ਪਈ ਸੀ ਇਹਨੇ, ਦੁਸ਼ਮਣ ਬਣਿਆ ਪਿਆ ਸੀ ਮੇਰਾ। ਇਹ ਕੁਝ ਦਿਨ ਪਹਿਲਾਂ ਤੋਂ ਹੀ ਇਸ ਨੂੰ ਖਤਮ ਕਰਨ ਦਾ ਪਲਾਨ ਬਣਾ ਰਹੀ ਸੀ। ਉਹ ਇੰਨੇ ਦਿਨ ਪਲੈਨਿੰਗ ਹੀ ਕਰਦੀ ਰਹਿੰਦੀ ਹੈ ਤੇ ਫਿਰ ਆਪਣੇ ਲਈ ਇੱਕ ਬੈਸਟ ਪਲਾਨ ਚੂਜ਼ ਕਰਦੀ ਹੈ। ਦਿਨ ਵੀ ਇਹਨੂੰ ਬੈਸਟ ਮਿਲ ਜਾਂਦਾ ਹੈ ਜਿਸ ਦਿਨ ਇਸ ਦੇ ਮਾਪਿਓ ਘਰੇ ਨਹੀਂ ਹੁੰਦੇ ਤੇ ਅੰਸ਼ ਇਸ ਕੋਲ ਇਕੱਲਾ ਹੁੰਦਾ ਹੈ। ਪਹਿਲਾਂ ਉਸ ਸਵੇਰ ਇਹ ਅੰਸ਼ ਨੂੰ ਟੌਫੀਆਂ ਚਾਕਲੇਟਾਂ ਦਵਾ ਕੇ ਲੈ ਕੇ ਆਉਂਦੀ ਹੈ ਤੇ ਫਿਰ ਉਹ ਅੰਸ਼ ਨੂੰ ਘਰ ਦੇ ਅੰਦਰ ਪਿਛਲੇ ਕਮਰੇ 'ਚ ਲੈ ਜਾਂਦੀ ਹੈ, ਜਿੱਥੇ ਨਾਰਮਲੀ ਕੋਈ ਆਉਂਦਾ ਹੀ ਨਹੀਂ, ਬਸ ਸਮਾਨ ਪਿਆ ਹੁੰਦਾ ਹੈ। ਉੱਥੇ ਇਹ ਇਸ ਦਾ ਗਲ ਘੋਟ ਕੇ ਇਸ ਨੂੰ ਖਤਮ ਕਰ ਦਿੰਦੀ ਹੈ ਤੇ ਫਿਰ ਉੱਥੇ ਪਈ ਕਣਕ ਵਾਲੀ ਬੋਰੀ 'ਚ ਉਸ ਦੀ ਮ੍ਰਿਤਕ ਦੇਹ ਨੂੰ ਪਾ ਕੇ ਇੱਕ ਮੰਜੇ ਥੱਲੇ ਰੱਖ ਦਿੰਦੀ ਹੈ। ਫਿਰ ਸ਼ਾਮ ਨੂੰ ਉਹੀ ਹੁੰਦਾ ਜੋ ਤੁਹਾਨੂੰ ਦੱਸ ਚੁੱਕੀ ਹਾਂ, ਅੰਸ਼ ਨੂੰ ਸਾਰੇ ਲੱਭਦੇ ਨੇ ਤੇ ਸਾਰੇ ਬਾਹਰ ਹੀ ਹੁੰਦੇ ਨੇ। ਰਾਤ ਹੁੰਦੀ ਆ ਤਾਂ ਇਹ ਉਸ ਕਮਰੇ 'ਚ ਜਾ ਕੇ ਬੋਰੀ 'ਚੋਂ ਅੰਸ਼ ਦੀ ਮ੍ਰਿਤਕ ਦੇਹ ਨੂੰ ਕੱਢ ਕੇ ਉਸ ਦੇ ਕੱਪੜੇ ਉਤਾਰ ਦਿੰਦੀ ਹੈ ਤੇ ਵਾਪਸ ਲਾਸ਼ ਬੋਰੀ 'ਚ ਪਾ ਦਿੰਦੀ ਹੈ ਤੇ ਉਸ ਬੋਰੀ ਨੂੰ ਘਰ ਦੇ ਥੋੜੀ ਬਾਹਰ ਰੱਖ ਦਿੰਦੀ ਹੈ। ਕੱਪੜੇ ਉਸ ਦੇ ਅਗਲੇ ਦਿਨ ਇੱਕ ਪਲਾਟ 'ਚ ਜਾ ਕੇ ਸੁੱਟ ਆਉਂਦੀ ਹੈ। ਉਸ ਦੀ ਬਾਡੀ ਤੋਂ ਕੱਪੜੇ ਉਤਾਰਨ ਦਾ ਮਤਲਬ ਇਹ ਹੁੰਦਾ ਹੈ ਕਿ ਪੁਲਿਸ ਉਲਝ ਜਾਏ, ਉਹਨਾਂ ਨੂੰ ਲੱਗੇ ਕਿ ਕਿਸੇ ਨੇ ਇਸ ਨਾਲ ਗੰਦਾ ਕੰਮ ਕਰਨ ਲਈ ਇਸ ਨੂੰ ਖਤਮ ਕੀਤਾ ਜਾਂ ਗੰਦਾ ਕੰਮ ਕਰਕੇ ਇਸ ਨੂੰ ਮਾਰਤਾ, ਮੇਰੇ ਤੇ ਸ਼ੱਕ ਨਾ ਜਾਏ। ਤੇ ਨਾਲੇ ਇਹ ਬਾਹਲੀ ਕੌਨਫੀਡੈਂਟ ਹੁੰਦੀ ਹੈ ਕਿ ਇਹ ਕਦੀ ਫੜੀ ਨਹੀਂ ਜਾਏਗੀ। ਪਰ ਪੁਲਿਸ ਦੀ ਵਧੀਆ ਇਨਵੈਸਟੀਗੇਸ਼ਨ ਕਰਕੇ ਇਹੋ ਜਿਹੇ ਚਲਾਕ ਲੋਕ ਧਰ ਲਏ ਜਾਂਦੇ ਨੇ। ਇਸ ਤੇ ਤਿੰਨ ਸੌ ਦੋ ਲਾਈ ਜਾਂਦੀ ਹੈ। ਪਰ ਕਹਿੰਦੇ ਰੇਣੂ ਨੂੰ ਆਪਣੇ ਕੀਤੇ ਤੇ ਕੋਈ ਪਛਤਾਵਾ ਤੇ ਕੋਈ ਸ਼ਰਮਿੰਦਗੀ ਨਹੀਂ ਹੁੰਦੀ। ਰਿਸ਼ਤਿਆਂ ਦੀ ਖੂਬਸੂਰਤੀ ਤੋਂ ਅੱਜ ਦੀ ਇਹ ਸੱਚੀ story ਸ਼ੁਰੂ ਕੀਤੀ ਸੀ ਮੈਂ ਤੇ ਖਤਮ ਹੁੰਦਿਆਂ ਹੁੰਦਿਆਂ ਬਹੁਤ ਬਹੁਤ ਭਿਆਨਕ ਚਿਹਰਾ ਵੇਖ ਲਿਆ ਐਡੇ ਪਵਿੱਤਰ ਰਿਸ਼ਤੇ ਦਾ। ਜ਼ਿੰਦਗੀ 'ਚ ਆਪਣਿਆਂ ਦਾ ਸਾਥ ਬਾਹਲਾ ਜ਼ਰੂਰੀ ਹੁੰਦਾ ਹੈ। ਕੱਲ ਨੂੰ ਉਹ ਭਰਾ ਵੱਡਾ ਹੁੰਦਾ ਆਪਣੀ ਭੈਣ ਤੇ ਸ਼ਾਇਦ ਜਾਨ ਛਿੜਕਦਾ, ਪਰ ਜਾਨ ਬਚਦੀ ਤਾਂ ਨਾ।
ਜ਼ਰੂਰੀ ਹੈ ਕਿ ਇਸ ਸਭ ਤੋਂ ਸਮਝੀਏ ਕਿ ਆਪਾਂ ਕੀ ਨਹੀਂ ਕਰਨਾ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।